ਕੰਮ ਖੁਲਵਾ ਦਿੱਤਾ ਗਿਆ ਜੀ।
ਸਰ, ਇੱਕ ਮਾਈਨਰ ਬੱਚੀ ਨਾਲ ਜੋ ਇੱਕ ਬੜੀ ਸ਼ਰਮਨਾਕ ਘਟਨਾ ਉਹਦੇ ਟੀਚਰ ਵੱਲੋਂ ਕੀਤੀ ਗਈ, ਤਾਂ ਸਰ FIR ਦਰਜ ਕਰਕੇ ਜਿਹੜਾ ਬੰਦਾ ਅਕਿਊਜ਼ਡ ਦਾ ਅਰੈਸਟ ਹੈ ਜੀ, ਪੁਲਿਸ ਰਿਮਾਂਡ ਤੇ ਹੈ।
ਲੋਗੋ ਲੈ ਲਿਓ ਵਿੱਚ।
ਉਹਦਾ ਐਸ ਪਰ ਲਾਅ ਅਸੀਂ ਜੋ ਅੱਗੇ ਪ੍ਰੋਸੀਡਿੰਗ ਆ ਉਹਨੂੰ ਫੋਲੋ ਕਰਾਂਗੇ। ਅੱਜ ਪੇਰੈਂਟਸ ਵੱਲੋਂ, ਪੇਰੈਂਟਸ ਇਹਦੇ ਵਿੱਚ ਕੀ ਹੈ ਕਿ ਜਿਹੜੇ ਬੱਚੇ ਦੇ ਪੇਰੈਂਟਸ ਨੇ ਉਹ ਸੈਟੀਸਫਾਈਡ ਨੇ ਪੁਲਿਸ ਦੀ ਕਾਰਵਾਈ ਤੋਂ, ਸਾਡੇ ਰਿਐਕਸ਼ਨ ਟਾਈਮ ਤੋਂ, ਸਾਡਾ ਜਿਹੜੇ ਟੇਕਨ ਐਕਸ਼ਨ। ਇਹ ਅੱਜ ਜਿਹੜੇ ਦੂਜੇ ਬੱਚਿਆਂ ਦੇ ਪੇਰੈਂਟਸ ਨੇ ਉਹ ਕਿਤੇ ਸਕੂਲ ਗਏ, ਇਹਨਾਂ ਦੀ ਆਪਸ 'ਚ ਮਿਸਕਮਿਊਨੀਕੇਸ਼ਨ ਹੋ ਗਈ। ਉਹਨਾਂ ਨੇ ਆ ਕੇ ਇੱਥੇ ਐਜੀਟੇਸ਼ਨ ਕੀਤੀ, ਫਿਰ ਉਹਨਾਂ ਨੂੰ ਸਮਝਾਇਆ ਵੀ ਐਸ ਪਰ ਲਾਅ ਜੋ ਤੁਹਾਡੀ ਡਿਮਾਂਡਸ ਨੇ ਤੁਸੀਂ ਉਹ ਸਾਨੂੰ ਰਿਟਨ ਦਿਓ ਔਰ ਇਸੇ ਡਿਮਾਂਡਸ ਨੂੰ ਜੋ ਐਡਮਿਨਿਸਟ੍ਰੇਸ਼ਨ ਦਾ ਵੀ ਬਣਦਾ ਉਹ ਪ੍ਰੋਪਰ ਜਿਹੜੇ ਤੁਸੀਂ ਐਲੀਗੇਟ ਕਰ ਰਹੇ ਹੋ ਉਹਨੂੰ ਵੈਰੀਫਾਈ ਕਰਾਂਗੇ ਇੱਕ ਇੱਕ ਚੀਜ਼ ਨੂੰ। ਪੁਲਿਸ ਸਾਡੀ ਸਰ ਸਾਰੇ ਐਵੀਡੈਂਸ ਨੂੰ ਪ੍ਰੋਪਰਲੀ ਮੋਨੀਟਰਲੀ ਵਾਚ ਕਰ ਰਹੀ ਹੈ, ਸਾਰੀ CCTV ਨੂੰ ਖੰਗਾਲ ਰਹੀ ਹੈ and we will do the justice as per law.
Sir, ਕੋਈ ਹੋਰ ਸਕੂਲਾਂ ਦੇ ਪ੍ਰਿੰਸੀਪਲ ਨੂੰ ਨੋਟਿਸ ਦਿੱਤਾ ਵੀ ਅੱਗੇ ਨੂੰ ਇਹੋ ਜਿਹੀ ਕੋਈ ਘਟਨਾ ਨਾ ਆਏ?
ਸਰ, ਮੈਂ ਬੜਾ ਕਹਾਂਗਾ ਜੀ, ਜਦੋਂ ਵੀ ਬੱਚਾ, ਮੇਰੇ ਵੀ ਬੱਚੇ ਨੇ, ਤੁਹਾਡੇ ਵੀ ਬੱਚੇ ਨੇ, ਜਦੋਂ ਵੀ ਬੱਚਾ ਆਪਾਂ ਸਕੂਲ ਦੇ ਪ੍ਰੈਮਿਸਿਸ 'ਚ ਦੇ ਦਿੰਦੇ ਆ ਤਾਂ ਆਪਣਾ ਇਹ ਹੁੰਦਾ ਵੀ ਹੁਣ ਤੇ ਸਾਡਾ ਬੱਚਾ ਸੇਫ ਹੈ, ਐਡਮਿਨਿਸਟ੍ਰੇਸ਼ਨ ਦੀ ਡਿਊਟੀ ਹੈ ਉਹਨੂੰ ਪ੍ਰੋਪਰ ਸੰਭਾਲ ਕੇ ਰੱਖਣ। ਜਦੋਂ ਵੀ ਇਦਾਂ ਦਾ ਕੋਈ ਹੁੰਦਾ ਇਨਸੀਡੈਂਸ ਤਾਂ ਨੈਚੁਰਲ ਇੱਕ ਆਕਰੋਸ਼ ਹੈ, ਇੱਕ ਡਰ ਹੈ ਜਿਹੜਾ ਆਉਂਦਾ, ਬਟ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ under the leadership of our worthy SSP Shri Varun Sharma ਕਿ ਜਿਹੜਾ ਵੀ ਬੰਦਾ ਕ੍ਰਾਈਮ ਕਰੂਗਾ ਉਹਦੀ ਜਗ੍ਹਾ ਬਿਹਾਈਂਡ ਬਾਰ।
ਸਰ, ਇੱਕ ਛੋਟਾ ਜਿਹਾ ਕੁਐਸਚਨ ਹੈ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਡਰਾਈਵ ਨਹੀਂ ਹੋਣੀ ਚਾਹੀਦੀ ਸਾਰੇ ਪ੍ਰਿੰਸੀਪਲਸ ਨੂੰ ਬੁਲਾ ਕੇ ਥੋੜਾ ਕੰਸੋਲ ਕੀਤਾ ਜਾਵੇ, ਦੱਸਿਆ ਵੀ ਜਾਵੇ ਉਹਨਾਂ ਨੂੰ ਵੀ ਸਕੂਲਾਂ ਦੇ ਵਿੱਚ ਕਿਵੇਂ ਇਸ ਦਾ ਧਿਆਨ ਰੱਖਣਾ?
ਸਰ, ਅਸੀਂ ਰੈਗੂਲਰ ਸਰ ਬੱਚਿਆਂ ਦੇ ਡਰੱਗਸ ਨੂੰ ਲੈ ਕੇ ਬਿਹੇਵੀਅਰ ਨੂੰ ਔਰ ਸਰ ਸੈਕਸੁਅਲ ਅਬਿਊਜ਼ ਨੂੰ ਸਾਡੇ ਸੈਮੀਨਾਰਸ ਵੀ ਚੱਲਦੇ ਨੇ। ਸਰ, ਪੁਲਿਸ ਤਾਂ ਸਰ ਹਰ ਪਾਰਟ ਜਿਹੜਾ ਆਪਣਾ ਪਲੇ ਕਰਦੀ ਹੈ ਉਹ ਰੈਗੂਲਰ ਪਲੇ ਕਰਦੀ ਹੈ। ਮੈਂ ਫੇਰ ਕਹਾਂਗਾ ਕਿ ਇਹਨਾਂ ਦਾ ਆਕਰੋਸ਼ ਜਿਹੜਾ ਅੱਜ ਇੱਥੇ ਬੈਠੇ ਪੁਲਿਸ ਨਾਲ ਨਹੀਂ ਸੀਗਾ, ਸਕੂਲ ਐਡਮਿਨਿਸਟ੍ਰੇਸ਼ਨ ਨਾਲ ਆਕਰੋਸ਼ ਹੈ ਕਿ ਜੇ ਸਾਡੇ ਬੱਚੇ ਉੱਥੇ ਜਾਂਦੇ ਨੇ ਤੇ ਉਹਨਾਂ ਦੀ ਸਿਕਿਉਰਿਟੀ ਦੀ ਜ਼ਿੰਮੇਵਾਰੀ ਤੁਹਾਡੀ ਹੈ ਔਰ ਤੁਹਾਨੂੰ ਉਹਦੀ ਰਿਸਪੌਂਸਿਬਿਲਟੀ ਲੈਣੀ ਚਾਹੀਦੀ ਹੈ।
ਸਰ, DNA samples ਤੇ ਬਲੱਡ ਸੈਂਪਲਸ ਭੇਜ ਦਿੱਤੇ ਗਏ ਆ ਰਿਪੋਰਟ ਵਾਸਤੇ?
ਸਰ, ਮੈਂ ਇੱਕ ਗੱਲ ਸਾਰਿਆਂ ਨੂੰ ਕਹਿਣਾ ਚਾਹਾਂਗਾ ਕਿ ਸਭ ਤੋਂ ਪਹਿਲਾਂ ਜੋ ਉਹਦਾ ਮੈਡੀਕਲ ਬੱਟੀ ਦਾ ਕਰਵਾ ਕੇ ਔਰ ਜੋ ਡਾਕਟਰਸ ਨੇ ਕਰਨਾ ਉਹ ਸਾਰੇ ਪ੍ਰੋਸੀਜਰਸ ਕਰ ਦਿੱਤੇ ਗਏ ਨੇ। ਇਸ ਓਪਨ ਪਲੇਟਫਾਰਮ ਤੇ ਮੈਂ ਪ੍ਰੋਸੀਜਰ ਔਰ ਬਾਕੀਆਂ ਨੂੰ ਡਿਸਕਸ ਨਹੀਂ ਕਰਨਾ ਚਾਹੁੰਦਾ।
ਠੀਕ ਹੈ, thank.